ਲਾਲ ਕੀ ਜੈ।
बोलो बाल मुकुंद भगवान माता बोलो सब भक्तन की जय।
ਕੀ ਜੈ। ਕੀ ਜੈ। ਜੈ।
ਜੈ ਜੈ ਸ਼੍ਰੀ ਰਾਮ।
ਜਨਮ ਅਸ਼ਟਮੀ ਦਾ ਉਤਸਵ ਮਨਾਇਆ ਜਾ ਰਿਹਾ ਹੈ, ਉਹਦੇ ਬਾਰੇ ਸਾਨੂੰ ਦੱਸ ਦਿਓ।
ਅੱਜ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਿਨ ਅੰਮ੍ਰਿਤਸਰ ਪਿੰਜਰਾਪੁਰ ਗਊਸ਼ਾਲਾ ਗੋਬਿੰਦ ਗੋਧਾਮ ਮੰਦਿਰ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਹਰ ਸਾਲ ਇਸੇ ਤਰ੍ਹਾਂ ਮਨਾਇਆ ਜਾਂਦਾ। ਅੱਜ ਮੰਦਿਰ ਵਿੱਚ ਬਹੁਤ ਜ਼ਿਆਦਾ ਰਸ਼ ਹੈ, ਪਹਿਲੇ ਸਾਲਾਂ ਨਾਲੋਂ ਵੀ ਜ਼ਿਆਦਾ ਰਸ਼ ਹੈ। ਬਾਕੀ ਮੈਂ ਤਾਂ ਇਹੀ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਭਗਵਾਨ ਕ੍ਰਿਸ਼ਨ ਨੇ ਜਿਹੜਾ ਸਾਨੂੰ ਗੀਤਾ ਰੂਪੀ ਗ੍ਰੰਥ ਦਿੱਤਾ, ਇਹਦਾ ਸਾਡਾ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ। ਸਕੂਲਾਂ ਅਤੇ ਕਾਲਜਾਂ ਵਿੱਚ ਇਹ ਬੜਾ ਜ਼ਰੂਰੀ ਕਰਨਾ ਚਾਹੀਦਾ। ਜੇ ਅਸੀਂ ਇਹਨੂੰ ਜ਼ਰੂਰੀ ਕਰ ਦਿੰਦੇ ਹਾਂ, ਇਹਦੇ ਨਾਲ ਸਾਡੇ ਮੁਲਕ ਵਿੱਚ ਜਿਹੜੇ ਕਰਪਸ਼ਨ ਹੈ ਜਾਂ ਹੋਰ ਚੀਜ਼ਾਂ ਬਹੁਤ ਜ਼ਿਆਦਾ ਖਤਮ ਹੋ ਜਾਂਦੀਆਂ।
ਸਰ, ਕਿੰਨਵਾਂ ਜਿਹੜਾ
ਅਹਿਸਾਸ ਮਨਾਇਆ ਜਾ ਰਿਹਾ।
ਤੇ ਸਰ, ਕਿੰਨੀ ਕੁ ਸੰਗਤ ਤੇ ਕਿੱਥੋਂ ਕਿੱਥੋਂ ਆ ਜਾਂਦੀ ਹੈ?
ਹਜ਼ਾਰਾਂ ਲੋਕ ਆਉਂਦੇ ਸਾਰੇ ਸ਼ਹਿਰ ਵਿੱਚੋਂ।
ਤੁਸੀਂ ਜਿਹੜੀ ਸੰਗਤ ਆ ਰਹੀ ਹੈ, ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਭਗਵਾਨ ਕ੍ਰਿਸ਼ਨ ਨੇ ਸਾਨੂੰ ਗੀਤਾ ਰੂਪੀ ਗ੍ਰੰਥ ਦਿੱਤਾ, ਇਹਦਾ ਵੱਧ ਤੋਂ ਵੱਧ ਪੜ੍ਹਿਆ ਜਾਵੇ। ਜੋ ਭਗਵਾਨ ਕ੍ਰਿਸ਼ਨ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਉਹਨੂੰ ਸਾਨੂੰ ਮੰਨਣਾ ਚਾਹੀਦਾ।
जी का बर्थडे मनाया जा रहा है। यहाँ पे अलग लीलाएं भी दिखाई जा रही हैं। अभी बारह बजते ही दही हांडी भी फोड़ी जाएगी। तो एक उन्होंने गीता का सार दिया है हमें, जो हमें आजकल छोटे छोटे बच्चों को पढ़े पढ़ना चाहिए। हर कॉलेज स्कूल में बताना चाहिए कि क्या है, कंपलसरी कर देना चाहिए। मेरी भी एजुकेशन मिनिस्टर से यही रिक्वेस्ट है कि आजकल हर एक बच्चे को वो बताए कि आजकल गीता पढ़कर ही आपको एक हर एक मुश्किल कठिनाइयों का हल उसमें दिया गया है। अगर आप एक अच्छे से उसको पढ़ेंगे तो आप अच्छे से उसको टैकल कर सकते हैं कि कैसे कोई भी सिचुएशन में कैसे रहना है।
ਮੇਰਾ ਨਾਮ ਸ਼ੈਲਕਾ ਅਗਰਵਾਲ ਹੈ। ਮੈਂ ਇੱਥੇ ਫੋਕਲ ਪੁਆਇੰਟ ਪੁਆਇੰਟ ਗਊਸ਼ਾਲਾ ਦੇ ਵਿੱਚ ਇੱਥੇ ਸਦੱਸਿਆ ਅਸੀਂ ਸਾਰੇ ਬਣੇ ਹੋਏ ਹਾਂ। ਇੱਥੇ ਆ ਕੇ ਹਰ ਸਾਲ ਅਸੀਂ ਆਉਂਦੇ ਹਾਂ ਜਨਮ ਅਸ਼ਟਮੀ 'ਤੇ। ਬਹੁਤ ਵਧੀਆ ਆਨੰਦ ਉਤਸਵ ਆਉਂਦਾ ਵਾ ਇੱਥੇ। ਰਾਤੀ ਬਾਰਾਂ ਵਜੇ ਦਹੀਂ ਹਾਂਡੀ ਫੋੜਦੇ ਹਾਂ। ਕ੍ਰਿਸ਼ਨ ਜੀ ਦਾ।
ਸੇਵਾ ਪੂਜਾ ਕਰਦੇ ਹਾਂ ਇੱਥੇ, ਉਹਨਾਂ ਨੂੰ ਨਲਾਉਂਦੇ ਹਾਂ, ਧੁਲਾਉਂਦੇ ਹਾਂ, ਨਵੇਂ ਕੱਪੜੇ ਪਵਾਈ ਦੇ ਹੈ। ਬਹੁਤ ਪੂਜਾ ਦਾ ਆਨੰਦ ਆਉਂਦਾ ਵਾ। ਹਰ ਸਾਲ ਆਈਦਾ ਵਾ ਪੂਰੇ ਪਰਿਵਾਰ ਦੇ ਨਾਲ। ਉਡੀਕ ਹੁੰਦੀ ਹੈ ਕਿ ਜਨਮ ਅਸ਼ਟਮੀ ਆ ਰਹੀ ਹੈ, ਫੋਕਲ ਪੁਆਇੰਟ ਗਊਸ਼ਾਲਾ ਦੇ ਵਿੱਚ ਜਾਣਾ, ਉੱਥੇ ਬਹੁਤ ਆਨੰਦ ਆਉਂਦਾ ਵਾ ਜੀ।
ਆਈ ਹੋਈ ਸੰਗਤ ਵਾਸਤੇ ਕੀ ਇੰਤਜ਼ਾਮ ਕੀਤੇ ਜਾਂਦੇ ਨੇ ਤੁਹਾਡੇ ਵੱਲੋਂ?
ਆਈ ਹੋਈ ਸੰਗਤ ਵਾਸਤੇ ਜੀ ਇੱਥੇ ਲੰਗਰ ਚੱਲਦਾ ਬਾਰਾਂ ਵਜੇ, ਬਾਰਾਂ ਵਜੇ ਖਾਣ ਪੀਣ ਦਾ ਬਹੁਤ ਵਧੀਆ ਇੰਤਜ਼ਾਮ ਚੱਲ ਰਿਹਾ ਵਾ ਔਰ ਉਸ ਤੋਂ ਇਲਾਵਾ ਵੀ ਬੜੇ ਲੰਗਰ ਆ ਰਹੇ ਹੈ, ਬਹੁਤ ਜ਼ਿਆਦਾ ਸਮਾਨ ਆ ਰਿਹਾ ਖਾਣ ਪੀਣ ਦਾ ਜੋ ਲੋਕਾਂ ਦੇ ਵਿੱਚ ਵੰਡਿਆ ਜਾ ਰਿਹਾ ਵਾ। ਬੜੀ ਸ਼ਰਧਾ ਭਾਵ ਦੇ ਨਾਲ ਲੋਕੀ ਲੈ ਕੇ ਆਉਂਦੇ ਆ ਸਮਾਨ। ਵਿਸ਼ਾਲ ਸੇਠ ਜੀ ਆਏ ਹੈ ਇੱਥੇ, ਗੁਣਗਾਨ ਗਾ ਰਹੇ, ਕ੍ਰਿਸ਼ਨ ਜੀ ਦੀ ਭਗਤੀ ਦੇ ਬਹੁਤ ਗਾਣੇ ਗਾ ਰਹੇ ਹੈ, ਬਹੁਤ ਜ਼ਿਆਦਾ ਭਜਨ ਪੂਜਨ ਹੋ ਰਿਹਾ ਹੈ। ਤੁਸੀਂ ਬੈਠ ਕੇ ਦੇਖੋ, ਇੰਨਾ ਆਨੰਦ ਆਉਂਦਾ ਇੱਥੇ। ਆਓ ਇੱਥੇ, ਇੰਨਾ ਆਨੰਦ ਹੈ। ਗਊਸ਼ਾਲਾ ਬਣੀ ਹੋਈ ਹੈ, ਗਊਸ਼ਾਲਾ ਦੇ ਵਿੱਚ ਤੇ ਵੈਸੇ ਹੀ ਕ੍ਰਿਸ਼ਨ, ਗਊਆਂ ਦੇ ਵਿੱਚ ਤੇ ਵੈਸੇ ਠਾਕੁਰ ਜੀ ਸਾਡੇ ਵਸਦੇ ਹੈ ਤੇ ਜਦੋਂ ਠਾਕੁਰ ਜੀ ਜਿਨ੍ਹਾਂ ਵਿੱਚ ਵਾਸ ਹੈਗਾ ਵਾ, ਗਊਆਂ ਦੇ ਵਿੱਚ ਵਾਸ ਹੈ, ਗਊਆਂ ਦੇ ਵਿੱਚ ਉਹਨਾਂ ਦਾ ਪਿਆਰ ਇੰਨਾ ਜ਼ਿਆਦਾ ਵਾ, ਉਸ ਜਗ੍ਹਾ ਦੇ ਵਿੱਚ ਦੇਖੋ ਆਪਣੇ ਆਪ ਹੀ ਹਰ ਚੀਜ਼ ਅੰਮ੍ਰਿਤ ਘੁਲ ਜਾਂਦਾ।
ਕੋਈ ਖਾਸ ਸੰਦੇਸ਼ ਜੋ ਨੌਜਵਾਨ ਪੀੜ੍ਹੀ ਨੂੰ ਤੁਸੀਂ ਆਪਣੇ ਵੱਲੋਂ ਦੇਣਾ ਚਾਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈਗਾ ਵਾ ਜੀ ਕਿ ਗਊ ਮਾਤਾ ਦੀ ਸੇਵਾ ਕਰਨ। ਠਾਕੁਰ ਜੀ ਆਪਣੇ ਆਪ ਪ੍ਰਸੰਨ ਹੋ ਜਾਂਦੇ ਜਦੋਂ ਅਸੀਂ ਗਊ ਮਾਤਾ ਦੀ ਸੇਵਾ ਕਰਦੇ ਹਾਂ। ਸਭ ਤੋਂ ਮਹਾਨ ਸੇਵਾ ਗਊ ਮਾਤਾ ਦੀ ਸੇਵਾ ਮੰਨੀ ਗਈ ਹੈ ਸਾਡੇ ਧਰਮ ਦੇ ਵਿੱਚ ਤੇ ਅਜੇ ਅਸੀਂ ਗਊ ਮਾਤਾ ਦੀ ਸੇਵਾ ਕਰਦੇ ਹਾਂ ਤੇ ਠਾਕੁਰ ਜੀ ਇੰਨੇ ਪ੍ਰਸੰਨ ਹੈਗੇ ਹੈ ਕਿ ਸਾਨੂੰ ਸਾਰੀਆਂ ਖੁਸ਼ੀਆਂ ਆਪਣੇ ਆਪ ਬਦੋ ਬਦੀ ਮਿਲ ਜਾਂਦੀਆਂ।
ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੂਦੇਵ। ਬੋਲੋ ਗਊ ਮਾਤਾ ਕੀ ਜੈ। ਅੱਜ ਬੜਾ ਸ਼ੁਭ ਦਿਹਾੜਾ। ਅਸੀਂ ਸ਼੍ਰੀ ਗੋਬਿੰਦ ਗੋਧਾਮ ਮੰਦਿਰ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੀ ਬ੍ਰਾਂਚ ਦੇ ਵਿੱਚ ਇੱਕ ਭਵਯ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਮੈਂ Focal Point Industrial Welfare Association ਵੱਲੋਂ ਔਰ ਸ਼੍ਰੀ ਗੋਬਿੰਦ ਗਾਮ ਧਾਮ ਮੰਦਿਰ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਗਊ ਮਾਤਾ ਕੀ ਜੈ।
ਅੱਜ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਹਾਰਦਿਕ ਸ਼- ਵਧਾਈ ਹੈ। ਇੰਨਾ ਅੱਛਾ ਇੱਥੇ ਆਪਣਾ ਫੋਕਲ ਪੁਆਇੰਟ ਦੇ ਉੱਤੇ ਮੰਦਿਰ ਦੇ ਵਿੱਚ ਇਤਨਾ ਰਸ਼ ਦੇਖ ਕੇ ਔਰ ਇਤਨੇ ਸ਼ਰਧਾਲੂਆਂ ਨੂੰ ਦੇਖ ਕੇ ਬੜੀ ਪ੍ਰਸੰਨਤਾ ਹੋਈ ਹੈ। ਇਹਨਾਂ ਸ਼ਰਧਾਲੂਆਂ ਦੇ ਨਾਲ ਹੀ ਮੰਦਿਰ ਦਾ ਭਗਵਾਨ ਦਾ ਆਸ਼ੀਰਵਾਦ ਲੈਣ ਲਈ ਸਭ ਲੋਕ ਉਮੜੇ ਪਏ ਹੈ ਔਰ ਐਸਾ ਲੱਗ ਰਿਹਾ ਹੈ ਕਿ ਸਾਰਾ ਸ਼ਹਿਰ ਇੱਥੇ ਹੀ ਇਕੱਠਾ ਹੋਇਆ ਹੈ। ਔਰ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਵੀ ਇਸ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਆਏ ਹੋਏ ਸਾਰੇ ਜਿੰਨੇ ਵੀ ਸਾਡੇ ਸਦੱਸਿਆ ਹੈ ਔਰ ਸਾਰੇ ਪ੍ਰਬੰਧਕ ਹੈ ਔਰ ਸਾਰੇ ਟਰਸਟੀ ਹੈ, ਉਹਨਾਂ ਨੂੰ ਵੀ ਇਸ ਅੱਜ ਸ਼ੁਭ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
माता की की सच्चिदानंद रूपाय विश्वोत्पत्त्यादिहेतवे तापत्रय विनाशाय श्रीकृष्णाय वयं नमः।
ਕੀ ਜੈ, ਕੀ ਜੈ।
कृष्णाय वासुदेवाय हरये परमात्मने प्रणतक्लेशनाशाय गोविंदाय नमो नमः। आज भगवान बाल मुकुंद का पाँच हजार दो सौ बावन वर्ष जन्म वर्ष मनाया जा रहा है। आज हमारे जो ठाकुर जी हैं, पाँच वर्ष पाँच बावन पाँच हजार वर्ष उनको हो जाएंगे आज पूर्ण और पाँच हजार दो सौ बावन वर्ष उनको प्रवेश हो जाएगा। तो आज हम सभी लोग बड़ी धूमधाम से, हमारे पूरे मंदिर परिवार बड़ी धूमधाम से आज जो है श्री गोविंद गोधाम मंदिर अमृतसर पिंजरापोल गौशाला फोकल पॉइंट में बड़ी धूमधाम से हम हर वर्ष।